ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਸਰਦਾਰ ਨਿਰਮਲ ਸਿੰਘ ਜੀ, ਸਨ ਆਫ ਸਕੱਤਰ ਸਿੰਘ, ਪਿੰਡ ਪੰਡੋਰੀ ਗੋਲਾ, ਔਰ ਇਹਨਾਂ ਤੇ ਵਾਹਿਗੁਰੂ ਨੇ ਨਦਰ ਕੀਤੀ ਔਰ ਇਹ ਆਪਣੇ ਸੁਪਨਿਆਂ ਦਾ ਘਰ ਬਣਾਉਣ ਜਾ ਰਹੇ ਆ ਔਰ ਉਹਦੀਆਂ ਨੀਹਾਂ ਪੁੱਟ ਕੇ 6 ਇੰਚੀ ਗਟਕਾ ਪਾ ਕੇ ਔਰ ਉਹਦੀ ਕਟਾਈ ਕੀਤੀ ਜਾ ਰਹੀ ਆ। ਔਰ ਇਹ ਜਿਹੜਾ ਜਗਜੀਤ ਸਿੰਘ ਜੀ, ਨਿਰਮਲ ਸਿੰਘ ਦੇ ਭਾਈ ਸਾਹਿਬ ਨੇ ਔਰ ਉਹਨਾਂ ਦਾ ਇਹ ਜੱਦੀ ਘਰ ਆ, ਜਿੱਥੇ ਜਗਜੀਤ ਸਿੰਘ ਹੋਣਾਂ ਜੀ ਦਾ, ਨਿਰਮਲ ਸਿੰਘ ਜੀ ਦਾ ਜਨਮ ਹੋਇਆ ਔਰ ਉਸ ਘਰ ਨੂੰ ਪੁਰਾਣੇ ਨੂੰ ਢਾਹ ਕੇ ਉਹਦੇ ਵਿੱਚ ਨਵਾਂ ਇੱਕ ਨਿਰਮਲ ਸਿੰਘ ਜੀ ਖੜ੍ਹੇ ਨੇ ਔਰ ਇਹਨਾਂ ਦਾ ਘਰ ਤਿਆਰ ਕੀਤਾ ਜਾ ਰਿਹਾ। ਔਰ ਇੱਥੇ ਲੇਬਰ ਸਾਰੀ ਖੜ੍ਹੀ ਆ, ਜਿਨ੍ਹਾਂ ਨੇ ਪਹਿਲਾ ਘਰ ਢਾਹਿਆ ਸੀ ਔਰ ਨੀਹਾਂ ਪੱਟੀਆਂ। ਤੇ ਹੁਣ ਰਜਿੰਦਰ ਸਿੰਘ ਜੀ, ਬਾਬਾ ਜੀ ਅਰਦਾਸ ਕਰ ਰਹੇ ਨੇ ਤੇ ਸਾਰੀ ਸੰਗਤ ਖੜ੍ਹੀ ਆ। ਉਹ ਜਗਜੀਤ ਸਿੰਘ ਜੀ ਦੀ, ਨਿਰਮਲ ਸਿੰਘ ਜੀ ਮਾਤਾ ਜੀ ਖੜ੍ਹੇ ਨੇ, ਮਿਸਤਰੀ ਸਾਹਿਬ ਖੜ੍ਹੇ ਨੇ ਔਰ ਕੜਾਹ ਪ੍ਰਸ਼ਾਦ ਦੀ ਦੇਗ ਨੂੰ ਭੋਗ ਲੱਗ ਚੁੱਕਾ ਆ। ਤੇ ਇਸ ਕੰਮ ਦੀ ਸੁਪਰਵਾਈਜ਼ਰੀ ਜਿਹੜੀ ਆ ਉਹ ਮੈਂ ਕਰਨ ਜਾ ਰਿਹਾ ਜੀ, ਲਖਵਿੰਦਰ ਸਿੰਘ ਪੰਡੋਰੀ ਗੋਲੇ ਤੋਂ। ਤੇ ਤੁਹਾਨੂੰ ਇਸ ਕੰਮ ਦੀ ਸਾਰੀ ਅਪਡੇਟ ਦਵਾਂਗੇ ਕਿ ਅਸੀਂ ਕਿੱਦਾਂ ਕੰਮ ਕਰ ਰਹੇ ਹਾਂ ਔਰ ਤੁਸੀਂ ਸਾਨੂੰ ਦੇਖਿਓ, ਹੌਸਲਾ ਅਫਜ਼ਾਈ ਕਰਿਓ ਕਿ ਅਸੀਂ ਠੀਕ ਕੰਮ ਕਰ ਰਹੇ ਹਾਂ। ਔਰ ਇਸ ਕਰਕੇ ਅਰਦਾਸ ਲਗਭਗ ਹੋ ਚੁੱਕੀ ਆ ਤੇ ਸੰਗਤ ਸਾਰੀ ਖੜ੍ਹੀ ਆ। ਵਾਹਿਗੁਰੂ ਕਿਰਪਾ ਕਰੇ, ਸਾਨੂੰ ਉੱਦਮ ਦਵੇ, ਸਾਨੂੰ ਤਾਕਤ ਦਵੇ ਔਰ ਅਸੀਂ ਇਸ ਮਕਾਨ ਨੂੰ, ਨਿਰਮਲ ਸਿੰਘ ਜੀ ਦੇ ਘਰ ਨੂੰ, ਸੁਪਨਿਆਂ ਦੇ ਘਰ ਨੂੰ ਅਸੀਂ ਸੋਹਣਾ ਬਣਾ ਸਕੀਏ। ਔਰ ਇਹ ਨਿਰਮਲ ਸਿੰਘ ਜੀ ਔਰ ਉਹਨਾਂ ਦੇ ਮਾਤਾ ਜੀ ਇੱਕ ਇੱਟ ਰੱਖਣ ਜਾ ਰਹੇ ਆ, ਨੀਂਹ ਰੱਖਣ ਜਾ ਰਹੇ ਆ ਔਰ ਪਰਲੀ ਸਾਈਡ ਤੇ ਮਿਸਤਰੀ ਸਾਹਿਬ ਵੀ ਬੈਠੇ ਨੇ ਤੇ ਇਹ ਨੇ ਜੀ, ਇਹ ਵੀ ਇੱਟ ਰੱਖਣਗੇ। ਇਹ ਜਿਹੜੇ ਰਜਿੰਦਰ ਸਿੰਘ ਜੀ, ਜਿਹੜੇ ਬਾਬਾ ਜੀ ਜਿਨ੍ਹਾਂ ਨੇ ਅਰਦਾਸ ਕੀਤੀ ਆ, ਇਹ ਵੀ ਹਿੱਸਾ ਪਾਉਣਗੇ, ਗੁਰੂ ਦੇ ਵਜ਼ੀਰ ਨੇ। ਔਰ ਇਹ ਜਗਜੀਤ ਸਿੰਘ ਜੀ ਵੀ ਇੱਟ ਰੱਖ ਰਹੇ ਨੇ, ਆਪਣਾ ਹਿੱਸਾ ਪਾ ਰਹੇ ਆ। ਤੇ ਤੁਸੀਂ ਸਾਨੂੰ ਹੌਸਲਾ ਅਫਜ਼ਾਈ ਸਾਡੀ ਕਰਦੇ ਰਹਿਓ, ਦੇਖਦੇ ਰਹਿਓ, ਪੂਰੀ ਅਪਡੇਟ ਤੁਹਾਨੂੰ ਦਵਾਂਗੇ ਇਸ ਕੰਮ ਦੀ। ਔਰ ਜੇ ਚੰਗਾ ਲੱਗੇਗਾ ਤੇ ਸਾਡੀ ਹੌਸਲਾ ਅਫਜ਼ਾਈ ਕਰਿਓ ਤੇ ਅਸੀਂ ਇਸ ਤਰੀਕੇ ਨਾਲ ਹੋਰ ਵੀ ਨਵੇਂ ਨਵੇਂ ਘਰ ਬਣਾ ਸਕੀਏ ਤੇ ਨਿਰਮਲ ਸਿੰਘ ਜੀ ਨੂੰ ਇਹਨਾਂ ਦੇ ਸੁਪਨਿਆਂ ਦਾ ਘਰ ਸੋਹਣਾ ਬਣਾ ਕੇ ਦਈਏ। ਇਹਨਾਂ ਦੀ ਇਹ ਜੱਦੀ ਜਗ੍ਹਾ ਆ ਤੇ ਦਾਸ ਨੇ ਵੀ ਇੱਕ ਇੱਟ ਰੱਖ ਕੇ ਹਿੱਸਾ ਪਾ ਲਿਆ। ਤੇ ਹੁਣ ਇਸ ਤੋਂ ਉਪਰੰਤ ਪ੍ਰਸ਼ਾਦ ਵੰਡਿਆ ਜਾਵੇਗਾ। ਸ਼ਰਦਾਈਆਂ ਵੀ ਤਿਆਰ ਕੀਤੀਆਂ ਗਈਆਂ ਨੇ ਤੇ ਸਾਰੀਆਂ ਸੰਗਤਾਂ ਸ਼ਰਦਾਈਆਂ ਵੀ ਛਕਣਗੀਆਂ ਜੀ। ਧੰਨਵਾਦ ਜੀ।